ਧੰਨ ਵਾਹਿਗੁਰੂ ਜੀਓ। ਕੋਟ ਸੂਰ ਜਾ ਕੈ ਪਰਗਾਸ, ਕੋਟ ਮਹਾਦੇਵ ਅਰਕ ਬਿਲਾਸ। ਦੁਰਗਾ ਕੋਟ ਜਾ ਕੈ ਮਰਦਨ ਕਰੈ, ਬ੍ਰਹਮਾ ਕੋਟ ਵੇਦ ਉਚਰੈ। ਜੋ ਜਾਚਉ ਤਉ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਰਹਾਉ। ਕੋਟ ਚੰਦਰਮੇ ਕਰੈ ਚਰਾਕ, ਸੁਰ ਤੇਤੀਸੋ ਜੀਵੈ ਪਾਕ। ਨਵ ਗ੍ਰਹ ਕੋਟ ਠਾਡੇ ਦਰਬਾਰ, ਧਰਮ ਕੋਟ ਜਾ ਕੈ ਪ੍ਰਤਹਾਰ। ਪਵਨ ਕੋਟ ਚਉਬਾਰੇ ਫਿਰੈ, ਬਾਸਕ ਕੋਟ ਸੇਜ ਬਿਸਥਰੈ। ਸਮੁੰਦ ਕੋਟ ਜਾ ਕੇ ਪਾਨੀਹਾਰ, ਰੋਮਾਵਲ ਕੋਟ 18 ਭਾਰ। ਕੋਟ ਕਮੇਰ ਭਰਹਿ ਭੰਡਾਰ, ਕੋਟਿਕ ਲਖਮੀ ਕਰੈ ਸ਼ਿੰਗਾਰ। ਕੋਟਿਕ ਪਾਪ ਪੁੰਨ ਬਹੁ ਹਿਰਹਿ, ਇੰਦਰ ਕੋਟ ਜਾ ਕੀ ਸੇਵਾ ਕਰਹਿ। 56 ਕੋਟ ਜਾ ਕੈ ਪ੍ਰਤਹਾਰ, ਨਗਰੀ ਨਗਰੀ ਖੇਤ ਅਪਾਰ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖਿਲੈ ਗੋਪਾਲ। ਕੋਟ ਜਗ ਜਾ ਕੈ ਦਰਬਾਰ, ਗੰਧਰਬ ਕੋਟ ਕਰਹਿ ਜੈਕਾਰ। ਵਿਦਿਆ ਕੋਟ ਸਭੈ ਗੁਣ ਕਹੈ, ਤਉ ਪਾਰ ਬ੍ਰਹਮ ਕਾ ਅੰਤ ਨ ਲਹੈ।
52 ਕੋਟ ਜਾ ਕੈ ਰੋਮਾਵਲੀ, ਰਾਵਨ ਸੈਨਾ ਜਹ ਤੇ ਛਲੀ। ਸਹਸ ਕੋਟ ਬਹੁ ਕਹਿਤ ਪੁਰਾਨ, ਦੁਰਯੋਧਨ ਕਾ ਮਥਿਆ ਮਾਨ। ਕੰਦਰਪ ਕੋਟ ਜਾ ਕੈ ਲਵੈ ਨਾ ਧਰਹਿ, ਅੰਤਰ ਅੰਤਰ ਮਨਸਾ ਹਰਹਿ। ਕਹੈ ਕਬੀਰ ਸੁਨ ਸਾਰੰਗ ਪਾਨ, ਦੇਹ ਅਭੈ ਪਦ ਮੰਗਉ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਆਪਾਂ ਸਭਨਾਂ ਨੂੰ ਸਤਿਗੁਰਾਂ ਦੇ ਪਾਵਨ ਹਜ਼ੂਰ ਸਤ ਸੰਗਤ ਰੂਪ ਵਿੱਚ ਜੁੜ ਬੈਠਣ ਦਾ ਇਹ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਹਜ਼ੂਰ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਨੇ ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜਿਸ ਦੀ ਸੰਪਾਦਨਾ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ 1604 ਈਸਵੀ ਵਿੱਚ ਆਪਣੀ ਨਿਗਰਾਨੀ, ਆਪਣੀ ਪਾਕ ਦ੍ਰਿਸ਼ਟੀ ਦੇ ਨਾਲ ਭਾਈ ਗੁਰਦਾਸ ਜੀ ਦੇ ਪਾਸੋਂ ਉਹਨਾਂ ਨੂੰ ਲਿਖਾਰੀ ਲਾ ਕੇ ਕੀਤੀ ਹੈ। ਔਰ ਮਹਾਨ ਪਰਉਪਕਾਰ ਹਜ਼ੂਰ ਨੇ ਇਹ ਕੀਤਾ ਹੈ ਵੀ ਜਿੱਥੇ ਉਹਨਾਂ ਨੇ ਰੱਬੀ ਗਿਆਨ ਕਲਮਬੰਦ ਕਰਕੇ ਸਾਡੀ ਝੋਲੀ ਵਿੱਚ ਪਾਇਆ ਹੈ, ਉਥੇ ਮਹਾਨ ਸਤਪੁਰਖਾਂ ਦੀ ਬਾਣੀ ਜਿਹੜੀ ਜਗਤ ਗੁਰੂ ਗੁਰੂ ਨਾਨਕ ਮਹਾਰਾਜ ਜੀ ਨੇ ਆਪ ਇਕੱਤਰ ਕੀਤੀ, ਭਗਤ ਸਾਹਿਬਾਨਾਂ ਦੀ ਬਾਣੀ, ਉਸ ਸਮਗਰ ਸਮੁੱਚੀ ਬਾਣੀ ਨੂੰ ਮਹਾਰਾਜ ਨੇ ਬਾ ਤਰਤੀਬ ਦਰਜ ਕਰਕੇ ਪੋਥੀ ਸਾਹਿਬ ਦੇ ਰੂਪ ਵਿੱਚ ਸੰਸਾਰ ਨੂੰ ਇੱਕ ਵਡਮੁੱਲੀ ਦੇਣ, ਯੋਗਦਾਨ ਦਿੱਤਾ ਹੈ। ਇਹ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿਸ ਵੇਲੇ ਆਪਾਂ ਸ਼ਹਾਦਤ ਦਾ ਪ੍ਰਸੰਗ ਇਤਿਹਾਸ ਦੇ ਪੰਨਿਆਂ ਤੋਂ ਪੜ੍ਹਦੇ ਹਾਂ, ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਮਹਾਨ ਕਾਰਜ ਵੀ ਕਿਧਰੇ ਨਾ ਕਿਧਰੇ ਮਨੁੱਖਤਾ ਦੇ ਦੋਖੀ ਨੂੰ ਜਾਂ ਜਿਹੜੇ ਸੰਸਾਰ ਦੀਆਂ ਵੰਡੀਆਂ ਦੇ ਸਿਰ ਤੇ ਪਲਣ ਵਾਲੇ ਨੇ, ਬਰਾਦਰੀਆਂ ਦਾ ਰੌਲਾ ਪਾਉਣ ਵਾਲੇ, ਮਜ਼ਹਬਾਂ ਦੀਆਂ ਵੰਡੀਆਂ ਪਾ ਕੇ ਮਨੁੱਖੀ ਖੂਨ ਨਾਲ ਹੱਥ ਰੰਗਣ ਵਾਲੇ, ਉਹਨਾਂ ਨੂੰ ਇਹ ਚੀਜ਼ ਕਿਤੇ ਨਾ ਕਿਤੇ ਚੁਭੀ ਜ਼ਰੂਰ ਏ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਮਹਾਂਪੁਰਖਾਂ ਦੀ ਬਾਣੀ ਵੀ ਆਪਣੀ ਬਾਣੀ ਦੇ ਨਾਲ ਦਰਜ ਕਰਕੇ ਉਚੇਚੇ ਦਰਬਾਰ ਦੀ ਬਣਾਵਟ ਬਣਾ ਕੇ ਉਸ ਵਿੱਚ ਪ੍ਰਕਾਸ਼ਮਾਨ ਕਰਕੇ ਉਹਦੇ ਤੇ ਚੌਰ ਝੁਲਾਇਆ ਹੈ, ਜਿਨ੍ਹਾਂ ਮਹਾਂਪੁਰਖਾਂ ਨੂੰ ਤਾਂ ਅਸੀਂ ਮੰਦਰ ਦੀ ਪੌੜੀ ਨਹੀਂ ਸਾਂ ਚੜ੍ਹਨ ਦਿੰਦੇ। ਭਗਤ ਨਾਮਦੇਵ ਸਾਹਿਬ ਦਾ ਆਪਾਂ ਵਾਕ ਪੜ੍ਹਦੇ ਹਾਂ, ਇਹ ਪੰਡੀਆ ਮੋਕੋ ਢੇਡ ਕਹਿਤ ਤੇਰੀ ਪੈਜ ਪਿਛੌਂਡੀ ਹੋਏਲਾ। ਜਿਸ ਭਗਤ ਨਾਮਦੇਵ ਸਾਹਿਬ ਨੂੰ ਪੰਡੇ ਤੇ ਪੁਜਾਰੀ ਨੀਚ ਕਹਿੰਦੇ ਨੇ, ਢੇਡ ਕਹਿੰਦੇ ਨੇ, ਮੰਦਰ ਦੀ ਪੌੜੀ ਨਹੀਂ ਚੜ੍ਹਨ ਦਿੰਦੇ, ਜਰਾ ਆਪਣੀ ਸੋਚ ਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਪਰਉਪਕਾਰ ਵੱਲ ਮੋੜੋ ਖਾਂ। ਮਹਾਰਾਜ ਨੇ ਉਹਨਾਂ ਦੀ ਬਾਣੀ ਦਾ ਉਹ ਰੁਤਬਾ ਕਾਇਮ ਕਰ ਦਿੱਤਾ ਹੈ ਵੀ ਅੱਜ Sikhi ਮੰਡਲ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਾਕਰ ਤੇ ਤੁਲ ਕਿਸੇ ਹੋਰ ਪੁਸਤਕ ਨੂੰ ਸਥਾਪਨ ਨਹੀਂ ਕੀਤਾ ਜਾ ਸਕਦਾ। ਇਸ ਬਾਣੀ ਦੇ ਵਿੱਚ ਕੀ ਹੈ? ਭਗਤ ਨਾਮਦੇਵ ਸਾਹਿਬ ਦੀ ਬਾਣੀ, ਇਹਦੇ ਤੇ ਹੀ ਚੰਦੋਆ ਸਜਦਾ ਹੈ, ਇਹਦੇ ਤੇ ਹੀ ਚੌਰ ਝੁਲਦਾ ਹੈ, ਇਹਦੀ ਪਰਿਕਰਮਾ ਹੁੰਦੀ ਹੈ, ਇਹਨੂੰ ਨਮਸਕਾਰ ਹੁੰਦੀ ਹੈ, ਇਹਨੂੰ ਧੁਰ ਕੀ ਬਾਣੀ ਕਹਿ ਕੇ ਸਿੱਖ ਸਤਿਕਾਰ ਦਾ ਤੇ ਪਿਆਰ ਦਾ। ਇਹ ਰੁਤਬੇ ਕਾਇਮ ਕਰਨੇ ਇੰਨੇ ਸੌਖੇ ਨਹੀਂ ਸਨ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਲਈ ਆਪਣੀ ਕੀਮਤੀ ਜਾਨ, ਆਪਣਾ ਸਰੀਰ, ਆਪਣਾ ਵਜੂਦ ਕੁਰਬਾਨ ਕੀਤਾ। ਸੋ ਸਤਿਗੁਰਾਂ ਦੇ ਮਹਾਨ ਪਰਉਪਕਾਰ ਨੇ। ਜਦੋਂ ਭਗਤਾਂ ਦੀ ਬਾਣੀ ਪੜ੍ਹਦੇ ਹਾਂ ਤਾਂ ਜ਼ਰੂਰ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪਰਉਪਕਾਰ ਸਾਡੇ ਜ਼ਿਹਨ ਵਿੱਚ ਹੋਣਾ ਚਾਹੀਦਾ ਹੈ ਵੀ ਅੱਜ ਉਹਨਾਂ ਦੀ ਬਾਣੀ ਸਾਡੇ ਤੱਕ ਇਸ ਕਰਕੇ ਹੈ ਵੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਤੇ ਗੁਰੂ ਅਰਜਨ ਸਾਹਿਬ ਨੇ ਸੰਪਾਦਨ ਕੀਤੀ, ਤੇ ਇਹਦੇ ਲਈ ਬੜੀ ਵੱਡੀ ਕੀਮਤ ਮੇਰੇ ਹਜ਼ੂਰ ਨੇ ਅਦਾ ਕੀਤੀ ਹੈ। ਸੋ ਭਗਤ ਕਬੀਰ ਜੀ ਦਾ ਇਹ ਸ਼ਬਦ ਹੈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬਾਂ ਨੇ ਉਹਨਾਂ ਮਹਾਨ ਸਤਪੁਰਖਾਂ ਦੀ ਬਾਣੀ ਹੀ ਇਕੱਤਰ ਕੀਤੀ ਜਿਹੜੇ ਇੱਕ ਨਿਰੰਕਾਰ ਦੇ ਉਪਾਸ਼ਕ ਨੇ। ਬਹੁਤ ਕਵੀ ਹੋਏ ਭਾਰਤ ਵਿੱਚ, ਕੋਈ ਕਿਸੇ ਦੇਵੀ ਦੇਵਤੇ ਦੀ ਕਲਾਮ ਰਚਦਾ ਹੈ, ਕੋਈ ਕਿਸੇ ਨਾਲ ਜੁੜਿਆ ਹੈ, ਕੋਈ ਕਿਸੇ ਨਾਲ ਜੁੜਿਆ ਹੈ। ਮਹਾਰਾਜ ਨੇ ਉਹਨਾਂ ਸਤਪੁਰਸ਼ਾਂ ਦੀ ਬਾਣੀ ਇਕੱਤਰ ਕੀਤੀ ਹੈ ਜਿਹੜੇ ਕੇਵਲ ਇੱਕ ਨਿਰੰਕਾਰ ਨੂੰ ਮੰਨਣ ਵਾਲੇ ਨੇ, ਸਾਰੇ ਕਿਸੇ ਭਰਮਾਂ ਪਖੰਡਾਂ ਤੋਂ ਮੁਕਤ ਨੇ, ਕਿਸੇ ਦੇਵੀ ਦੇਵਤੇ ਦੇ ਉਪਾਸ਼ਕ ਨਹੀਂ ਹਨ, ਕੇਵਲ ਇੱਕ ਨਿਰਗੁਣ ਸਰੂਪ ਪਰਮੇਸ਼ਰ ਦੀ ਉਪਾਸਨਾ ਕਰਨ ਵਾਲੇ ਸੱਚ ਧਰਮ ਦੇ ਪਾਂਧੀ ਨੇ। ਕਬੀਰ ਜੀ ਦਾ ਮੁਬਾਰਕ ਸ਼ਬਦ ਅਸ਼ਟਪਦੀ ਦੇ ਰੂਪ ਵਿੱਚ ਰਾਗ ਭੈਰੋ ਦੇ ਵਿੱਚ ਦਰਜ ਹੈ। ਇਸ ਦਾ ਰਹਾਉ ਦਾ ਬੰਦ ਹੈ, ਕਹਿੰਦੇ ਜੋ ਜਾਚੋ ਤਉ ਕੇਵਲ ਰਾਮ। ਕਬੀਰ ਜੀ ਜਦੋਂ ਰਾਮ ਕਹਿੰਦੇ ਨੇ ਤੇ ਇਹਦਾ ਮਤਲਬ ਹੈ ਸਰਵ ਵਿਆਪਕ ਪਰਮੇਸ਼ਰ, ਕਿਉਂਕਿ ਉਹਨਾਂ ਨੇ ਖੁਦ ਬਾਣੀ ਚ ਅਰਥ ਕੀਤਾ ਹੈ। ਰਾਮ ਕਹਿਨ ਮੈਂ ਭੇਦ ਹੈ ਤਾ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕਾਰ। ਕਬੀਰ ਰਾਮੈ ਰਾਮ ਕਉ ਕਹਿਬੇ ਮਾਹਿ ਵਿਵੇਕ, ਏਕ ਅਨੇਕੈ ਮਿਲ ਗਿਆ ਏਕ ਸਮਾਨਾ ਏਕ। ਇੱਕ ਰਾਮ ਉਹ ਜਿਹੜਾ ਇੱਕ ਸਰੀਰ ਤੱਕ ਮਹਿਦੂਦ ਹੈ।
ਪਰ ਇੱਕ ਰਾਮ ਉਹ ਹੈ ਜਿਹੜਾ ਘਟ ਘਟ ਵਿੱਚ ਵਿਆਪਕ ਹੈ। ਰਮਤ ਰਾਮ ਸਭ ਰਹਿਓ ਸਮਾਏ। ਕਬੀਰ ਜੀ ਉਸ ਰਾਮ ਦੇ ਸੇਵਕ ਨੇ ਜਿਹੜਾ ਸਾਰੇ ਘਟਾਂ ਵਿੱਚ ਹੈ, ਹਰ ਜਗ੍ਹਾ ਤੇ ਵਸਦਾ ਹੈ। ਜੋ ਨਿਰੰਕਾਰ ਪਰਮੇਸ਼ਰ ਕਿਸੇ ਦੀ ਕੁੱਖ ਤੋਂ ਪੈਦਾ ਨਹੀਂ ਹੋਇਆ, ਸੰਕਟ ਨਹੀਂ ਪਰੈ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋਰੇ, ਕਬੀਰ ਕੋ ਸੁਆਮੀ ਐਸੋ ਠਾਕੁਰ ਜਾ ਕੈ ਮਾਈ ਨਾ ਬਾਪੋ ਰੇ। ਸੋ ਉਹਨਾਂ ਦੀ ਬਾਣੀ ਸਪਸ਼ਟ ਕਰਦੀ ਹੈ। ਰਹਾਉ ਦੇ ਬੰਦ ਵਿੱਚ ਕਹਿੰਦੇ ਜੋ ਜਾਚੋ, ਜੋ ਵੀ ਮੰਗਦਾ ਹਾਂ ਤਾਂ ਉਹ ਕੇਵਲ ਰਾਮ, ਕੇਵਲ ਸਰਵ ਵਿਆਪਕ ਵਾਹਿਗੁਰੂ ਕੋਲੋਂ ਮੰਗਦਾ। ਮੈਂ ਕਿਸੇ ਮਨੁੱਖ ਦੇ ਹੱਥ ਨਹੀਂ ਅੱਡਦਾ, ਕਿਸੇ ਧਿਰ ਦਾ ਗੁਲਾਮ ਨਹੀਂ ਬਣਦਾ, ਉਸ ਨਿਰੰਕਾਰ ਵਾਹਿਗੁਰੂ ਤੋਂ ਬਿਨਾਂ ਕਿਸੇ ਹੋਰ ਦੀ ਉਪਾਸ਼ਨਾ ਨਹੀਂ ਕਰਦਾ। ਜੋ ਜਾਚੋ, ਜੋ ਵੀ ਮੰਗਦਾ ਉਹਦੇ ਕੋਲੋਂ ਮੰਗਦਾ, ਕਿਉਂਕਿ ਉਹ ਦਾਤਾਰ ਇੱਕ ਹੈ। ਗੁਰੂ ਨਾਨਕ ਮਹਾਰਾਜ ਨੇ ਸਬਕ ਸਾਨੂੰ ਪਹਿਲੀ ਬਾਣੀ ਵਿੱਚ ਹੀ ਦ੍ਰਿੜ ਕਰਾਇਆ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਕੋ ਹੀ ਦਾਤਾ ਹੈ, ਉਹਨੇ ਮਿੱਟੀ 'ਚ ਤਸੀਰ ਪਾਈ, ਬੀਜ ਸੁੱਟੋ ਫਲੀ ਭੂਤ ਹੋ ਜਾਂਦਾ ਹੈ। ਉਸ ਨੇ ਸੰਸਾਰ ਦੀ ਹਰ ਸ਼ੈ ਨੂੰ ਘੜਿਆ, ਹਰ ਸ਼ੈ ਨੂੰ ਬਣਾਇਆ, ਸੰਸਾਰ ਨੂੰ ਚੱਲਦਾ ਰੱਖਿਆ, ਭੰਡਾਰੇ ਭਰ ਦਿੱਤੇ। ਉਹ ਇੱਕੋ ਹੀ ਦਾਤਾਰ ਹੈ। ਬਾਕੀ ਅਸੀਂ ਜਿੰਨੇ ਲੋਕਾਂ ਦੀ ਓਟ ਤੱਕਦੇ ਹਾਂ ਵੀ ਇਹ ਦੇਵੇਗਾ, ਇਹ ਤਾਂ ਅਜੇ ਕਿੰਨੇ ਕੁ ਪੁਰਾਣੇ ਨੇ ਭਲਾ, ਜ਼ਿੰਦਗੀ ਉਹਨਾਂ ਦੀ ਕਿੰਨੀ ਕੁ ਪੁਰਾਣੀ, ਜਿਨ੍ਹਾਂ ਨੂੰ ਅਸੀਂ ਬੰਦਿਆਂ ਨੂੰ ਦਾਤੇ ਮੰਨ ਕੇ ਪੂਜੀ ਜਾਂਦੇ ਹਾਂ। ਕਿਸੇ ਦੀ ਮੜ੍ਹੀ ਪੂਜ ਲਈ, ਕਬਰ ਪੂਜ ਲਈ, ਫੋਟੋ ਪੂਜ ਲਈ, ਤਸਵੀਰ ਪੂਜ ਲਈ। ਇਹ ਤਾਂ ਕੱਲ੍ਹ ਹੋਏ ਨੇ, ਅੱਜ ਨਹੀਂ ਹਨ। ਜਿਹੜੇ ਅੱਜ ਨੇ ਕੱਲ੍ਹ ਨਹੀਂ ਹੋਣਗੇ। ਉਹਨਾਂ ਦੀ ਤੇ ਕੌਦ ਹੈ। ਜਦੋਂ ਉਹ ਨਹੀਂ ਸੀ ਪੈਦਾ ਉਦੋਂ ਸੰਸਾਰ ਕਿਵੇਂ ਚੱਲਦਾ ਸੀ? ਉਦੋਂ ਦੁਨੀਆ ਨੂੰ ਕੌਣ ਚਲਾਉਂਦਾ ਸੀ? ਸੂਰਜ ਨੂੰ ਰੌਸ਼ਨੀ ਕਿਹਨੇ ਬਖਸ਼ੀ ਹੈ? ਤਾਰਿਆਂ ਨੂੰ ਟਿਮਟਿਮਾਹਟ ਕਿਹਨੇ ਬਖਸ਼ੀ ਹੈ? ਹਵਾ ਦੇ ਵੇਗ ਕਿਹਨੇ ਪੈਦਾ ਕੀਤੇ ਨੇ? ਧਰਤੀ ਦੀ ਹਿੱਕ ਤੇ ਪਾਣੀ ਦੇ ਵਹਾਅ ਕਿਹਨੇ ਵਹਾਏ ਨੇ? ਗੁਰੂ ਸਾਹਿਬ ਕਹਿੰਦੇ ਅਸੀਂ ਭੁੱਲ ਜਾਂਦੇ ਹਾਂ, ਪਰ ਉਹ ਨਿਰੰਕਾਰ ਵਾਹਿਗੁਰੂ ਜਿਸ ਦੀਆਂ ਦਾਤਾਂ ਦੇ ਭੰਡਾਰ ਅਮੁੱਕ ਨੇ, ਜਿਹੜਾ ਪੈਦਾ ਕਰਨ ਵਾਲਾ ਹੈ, ਜਿਹੜਾ ਚਲਾਉਣ ਵਾਲਾ ਹੈ, ਜਿਹੜਾ ਨਾਸ਼ ਕਰਨ ਵਾਲਾ ਹੈ, ਜੋ ਘਟ ਘਟ ਵਿੱਚ ਵਿਆਪਕ ਹੈ, ਅਸਲ ਦਾਤਾ ਤੇ ਉਹ ਹੈ। ਤੋ ਹਜ਼ੂਰ ਕਹਿੰਦੇ ਨੇ ਜੋ ਜਾਚੋ ਤੋ ਕੇਵਲ ਰਾਮ, ਆਨ ਦੇਵ ਸਿਉ ਨਾਹੀ ਕਾਮ। ਮੇਰਾ ਕਿਸੇ ਦੇਵਤੇ ਨਾਲ ਕੋਈ ਕੰਮ ਨਹੀਂ। ਲੋਕ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ, ਕੁਦਰਤੀ ਸ਼ਕਤੀਆਂ ਦੀ ਪੂਜਾ ਕਰਦੇ ਨੇ। ਮੈਂ ਉਹਨਾਂ ਕੁਦਰਤੀ ਸ਼ਕਤੀਆਂ ਨੂੰ ਪਰਮੇਸ਼ਰ ਦੀ ਰਜ਼ਾ ਮੰਨਦਾ, ਪਰਮੇਸ਼ਰ ਦੀ ਸਿਰਜਣਾ ਮੰਨਦਾ, ਪਰ ਮੈਂ ਉਹਨਾਂ ਦੀ ਉਪਾਸ਼ਨਾ ਨਹੀਂ ਕਰਦਾ, ਉਹਨਾਂ ਨੂੰ ਰੱਬ ਦੀ ਥਾਵੇਂ ਨਹੀਂ ਰੱਖਦਾ। ਮੇਰਾ ਕਿਸੇ ਦੇਵੀ ਦੇਵਤੇ ਨਾਲ ਕੋਈ ਸੰਬੰਧ ਨਹੀਂ। ਭਗਤ ਨਾਮਦੇਵ ਸਾਹਿਬ ਦੀ ਵਾਕ ਪੜ੍ਹ ਲਈਏ, ਉਹ ਕਹਿੰਦੇ ਨੇ ਹਉ ਤੋ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵਨ ਰਹਿ ਹਉ। ਜਿਵੇਂ ਕਿਸੇ ਤੋਂ ਸਿਰਵਾਰ ਨਾ ਕਰੀਦਾ, ਕਹਿੰਦੇ ਮੈਂ ਸਾਰੇ ਦੇਵੀ ਦੇਵਤੇ ਪਰਮੇਸ਼ਰ ਦੀ ਬੰਦਗੀ ਤੋਂ ਵਾਰਨੇ ਕਰ ਦਿੱਤੇ, ਕੇਵਲ ਇੱਕ ਸਰਵ ਵਿਆਪਕ ਪਰਮੇਸ਼ਰ ਵਾਹਿਗੁਰੂ ਦੀ ਯਾਦ ਵਿੱਚ ਜੁੜਦਾ, ਬਾਕੀ ਸਾਰੇ ਦੇਵੀ ਦੇਵਤੇ ਤਿਆਗ ਦਿੱਤੇ ਨੇ।
ਹੁਣ ਪੜ੍ਹੀਏ ਕਬੀਰ ਜੀ ਮਹਾਰਾਜ ਕਿੰਨਾ ਕਿੰਨਾ ਦੀ ਗਿਣਤੀ ਕਰਦੇ ਨੇ। ਫਰਮਾਉਂਦੇ ਹਨ, ਕੋਟ ਸੂਰ ਜਾ ਕੈ ਪਰਗਾਸ। ਕਰੋੜਾਂ ਹੀ ਸੂਰਜ, ਲੋਕ ਸੂਰਜ ਨੂੰ ਦੇਵਤਾ ਮੰਨਦੇ ਨੇ। ਕਬੀਰ ਜੀ ਕਹਿੰਦੇ ਕਰੋੜਾਂ ਹੀ ਸੂਰਜ ਉਹਦੇ ਦਰ ਦੇ ਉੱਤੇ ਪ੍ਰਕਾਸ਼ਮਾਨ ਨੇ, ਉਹ ਪਰਮੇਸ਼ਰ ਏਡਾ ਵੱਡਾ ਹੈ। ਕੋਟ ਮਹਾਦੇਵ ਅਰ ਕਬਿਲਾਸ, ਕਰੋੜਾਂ ਹੀ ਮਹਾਦੇਵ ਸ਼ਿਵ ਨੇ ਤੇ ਕਰੋੜਾਂ ਹੀ ਕੈਲਾਸ਼ ਵਰਗੇ ਪਰਬਤ ਨੇ, ਉਸ ਪਰਮੇਸ਼ਰ ਵਾਹਿਗੁਰੂ ਦੇ ਸਾਹਮਣੇ ਉਹਨਾਂ ਦੀ ਹਸਤੀ ਇੰਨੀ ਤੁੱਛ ਹੈ। ਫਿਰ ਪੜੋ, ਦੁਰਗਾ ਕੋਟ ਜਾ ਕੈ ਮਰਦਨ ਕਰੈ, ਕਰੋੜਾਂ ਹੀ ਦੁਰਗਾ ਵਰਗੀਆਂ ਦੇਵੀਆਂ ਉਹਦੇ ਚਰਨਾਂ ਦੀ ਮਾਲਿਸ਼ ਕਰ ਰਹੀਆਂ। ਮਰਦਨ ਦਾ ਮਤਲਬ ਹੁੰਦਾ ਮਾਲਿਸ਼ ਕਰਨੀ। ਬ੍ਰਹਮਾ ਕੋਟ ਵੇਦ ਉਚਰੈ, ਕਰੋੜਾਂ ਹੀ ਬ੍ਰਹਮੇ ਵੇਦ ਉਚਾਰਨ ਕਰ ਰਹੇ ਨੇ ਉਹਦੇ ਦਰਵਾਜ਼ੇ ਤੇ ਬਹਿ ਕੇ। ਹੁਣ ਜ਼ਰਾ ਇਸ ਬੰਦ ਨੂੰ ਆਪਾਂ ਪੜ੍ਹ ਲਿਆ। ਕਰੋੜਾਂ ਸੂਰਜ, ਕਰੋੜਾਂ ਮਹਾਦੇਵ, ਕਰੋੜਾਂ ਕੈਲਾਸ਼ ਵਰਗੇ ਪਰਬਤ, ਕਰੋੜਾਂ ਦੁਰਗਾ ਵਰਗੀਆਂ ਦੇਵੀਆਂ ਤੇ ਕਰੋੜਾਂ ਹੀ ਬ੍ਰਹਮੇ ਵੇਦ ਉਚਾਰਨ ਵਾਲੇ ਜਿਸ ਮਾਲਕ ਦੇ ਦਰਵਾਜ਼ੇ ਤੇ ਬੈਠੇ ਨੇ। ਹੁਣ ਭਲਾ ਦਰਵਾਜ਼ੇ ਤੇ ਬਹਿਣ ਵਾਲਾ ਵੱਡਾ ਹੈ ਕਿ ਜਿਹਦੇ ਦਰਵਾਜ਼ੇ ਤੇ ਬੈਠੇ ਨੇ ਉਹ ਵੱਡਾ ਹੈ? ਹੁਣ ਕਬੀਰ ਸਾਹਿਬ ਮਹਾਰਾਜ ਨੇ ਵੇਖੋ ਪਰਮੇਸ਼ਰ ਦੀ ਹਸਤੀ ਨੂੰ ਕਿੰਨਾ ਉੱਚਾ ਦਰਜਾ ਦਿੱਤਾ ਹੈ। ਬਾਕੀ ਸਾਰਿਆਂ ਨਾਲ ਕੋਟ, ਕੋਟ ਦਾ ਮਤਲਬ ਕਰੋੜਾਂ ਹੀ ਨੇ ਜੀ, ਕਰੋੜਾਂ ਹੀ ਨੇ, ਉਹਨਾਂ ਨੂੰ ਕੋਟ ਹੀ ਕਿਹਾ, ਮਤਲਬ ਤੁੱਛ ਨੇ, ਇੱਕ ਵੀ ਨਹੀਂ ਕਿਹਾ। ਕਹਿੰਦੇ ਕਰੋੜਾਂ ਹੀ ਨੇ ਐਸੇ ਜਿਹੜੇ ਉਹਦੇ ਦਰ ਦੇ ਉੱਤੇ ਉਹਦੀ ਗੁਲਾਮੀ ਕਰ ਰਹੇ ਨੇ। ਫਿਰ ਫਰਮਾਇਆ, ਕੋਟ ਚੰਦਰਮੇ ਕਰੈ ਚਰਾਗ, ਸੁਰ ਤੇਤੀਸੌ ਜੀਵੈ ਪਾਕ। ਕਰੋੜਾਂ ਹੀ ਚੰਦਰਮੇ ਚਿਰਾਗਾਂ ਵਾਂਗ ਉਹਦੇ ਦਰ ਦੇ ਉੱਤੇ ਜਗ ਰਹੇ ਨੇ। ਚੰਦਰਮੇ ਦੀ ਹਸਤੀ ਇੱਕ ਚਿਰਾਗ ਦੀਵੇ ਵਰਗੀ ਹੈ ਤੇ ਇਹੋ ਜਿਹੇ ਕਰੋੜਾਂ ਹੀ ਦੀਵੇ ਜਗ ਰਹੇ ਨੇ। ਸੁਰ ਤੇਤੀਸੌ ਜੀਵੈ ਪਾਕ, 33 ਕਰੋੜ ਦੇਵਤੇ ਉਹਦੇ ਲੰਗਰ ਚੋਂ ਪ੍ਰਸ਼ਾਦਾ ਛਕ ਰਹੇ ਨੇ। ਜ਼ਰਾ ਸੋਚੋ ਕਿੱਡਾ ਧਨੀ ਹੈ। ਨਵ ਗ੍ਰਹਿ ਕੋਟ ਠਾਡੇ ਦਰਬਾਰ, ਧਰਮ ਕੋਟ ਜਾ ਕੈ ਪ੍ਰਤਹਾਰ। ਕਹਿੰਦੇ ਨੇ 9 ਗ੍ਰਹਿ, ਕੇਵਲ 9 ਹੀ ਨਹੀਂ, ਨੌਆਂ ਗ੍ਰਹਿਾਂ ਵਰਗੇ ਕਰੋੜਾਂ ਗ੍ਰਹਿ ਉਹਦੇ ਦਰਬਾਰ ਦੇ ਅੱਗੇ ਖੜੇ ਨੇ, ਉਹਦੇ ਦਰਵਾਜ਼ੇ ਦੇ ਅੱਗੇ ਖੜੇ ਨੇ। ਉਹਨਾਂ ਦੀ ਹਸਤੀ ਦਰਵਾਜ਼ੇ ਤੇ ਖਲੋਣ ਵਾਲਿਆਂ ਵਰਗੀ ਹੈ। ਧਰਮ ਕੋਟ ਜਾ ਕੇ ਪ੍ਰਤਿਹਾਰ, ਕੋਟ ਸ਼ਬਦ ਇੱਥੇ ਵਰਤਿਆ, ਕਹਿੰਦੇ ਕਰੋੜਾਂ ਹੀ ਧਰਮਰਾਜ ਉਹਦੇ ਦਰਬਾਨ ਬਣ ਕੇ ਨੇਜਾ ਭਾਲਾ ਲੈ ਕੇ ਉਹਦੇ ਦਰਵਾਜ਼ੇ ਤੇ ਪਹਿਰਾ ਦੇ ਰਹੇ। ਉਹਨਾਂ ਦੀ ਡਿਊਟੀ ਪਹਿਰੇਦਾਰ ਵਰਗੀ ਹੈ ਤੇ ਇੱਕ ਨਹੀਂ ਕਰੋੜਾਂ ਹੀ। ਪਵਨ ਕੋਟ ਚੌਬਾਰੇ ਫਿਰੈ, ਬਾਸਕ ਕੋਟ ਸੇਜ ਬਿਸਥਰੈ। ਪਵਨ ਦੇਵਤੇ ਵਰਗੇ ਕਰੋੜਾਂ ਹੀ ਦੇਵਤੇ ਉਹਦੇ ਚੁਬਾਰੇ ਦੇ ਵਿੱਚੋਂ ਗੁਜ਼ਰਦੇ ਨੇ ਉਹਨੂੰ ਠੰਡਕ ਦੇਣ ਲਈ, ਉਹਦੀ ਸੇਵਾ ਕਰਨ ਲਈ। ਤੇ ਸ਼ੇਸ਼ ਨਾਗ, ਕਰੋੜਾਂ ਹੀ ਸ਼ੇਸ਼ ਨਾਗ ਰੋਜ਼ ਉਹਦਾ ਬਿਸਤਰਾ ਵਿਛਾਉਂਦੇ ਨੇ।
ਉਹਦੀ ਸੇਵਾ ਕਰਦੇ, ਦਰ ਦੇ ਨੌਕਰ ਨੇ ਵੀ ਉਹਦਾ ਬਿਸਤਰਾ। ਇੱਕ ਸ਼ੇਸ਼ਨਾਗ ਨਹੀਂ, ਕਰੋੜਾਂ ਹੀ। ਸਮੁੰਦ ਕੋਟ ਜਾ ਕੇ ਪਾਣੀ ਹਾਰ, ਕਰੋੜਾਂ ਹੀ ਸਮੁੰਦਰ ਉਹਦੇ ਘੜਿਆਂ ਦਾ ਪਾਣੀ ਭਰਦੇ ਨੇ। ਜਿਵੇਂ ਨੌਕਰ ਰੱਖਿਆ ਹੁੰਦਾ ਨਾ ਵੀ ਤੂੰ ਪਾਣੀ ਭਰਨਾ ਸਾਡਾ, ਕਰੋੜਾਂ ਸਮੁੰਦਰ ਉਹਦਾ ਪਾਣੀ ਭਰਦੇ ਨੇ। ਰੋਮਾਵਲ ਕੋਟ 18 ਭਾਰ, 18 ਭਾਰ ਹੁੰਦਾ ਹੈ। ਪੁਰਾਣਾਂ ਵਿੱਚ ਲਿਖਿਆ ਹੈ ਵੀ ਬਨਸਪਤੀ ਦਾ ਇੱਕ ਰੁੱਖ ਦਾ ਇੱਕ ਪੱਤਾ, 18 ਜਿੰਨੀਆਂ ਬਨਸਪਤੀ ਜਿੰਨੀਆਂ ਕਿਸਮਾਂ ਨੇ ਉਹਦਾ ਇੱਕ ਇੱਕ ਪੱਤਾ ਇਕੱਠਾ ਕਰੀਏ ਤੇ 5.5 ਮਣ ਕੱਚੇ ਦਾ ਇੱਕ ਭਾਰ ਬਣਦਾ ਹੈ, ਤੇ ਸਾਰੀ ਬਨਸਪਤੀ ਦੇ 18 ਭਾਰ ਬਣਦੇ ਨੇ। ਕਬੀਰ ਜੀ ਮਹਾਰਾਜ ਕਹਿੰਦੇ ਨੇ ਰੋਮਾਵਲ ਕੋਟ 18 ਭਾਰ, ਕਰੋੜਾਂ ਹੀ 18 ਭਾਰ ਇਕੱਠੇ ਕਰ ਲਓ ਤੇ ਇਹ ਤਾਂ ਪਰਮੇਸ਼ਰ ਦੇ ਸਰੀਰ ਦਾ ਇੱਕ ਰੋਮ ਬਣਦਾ ਹੈ। ਇੱਕ ਰੋਮ ਜਿਸਮ ਦੇ ਉੱਤੇ ਉੱਗਿਆ ਹੋਇਆ ਇੱਕ ਵਾਲ। ਕੋਟ ਕਮੇਰ ਭਰੈ ਭੰਡਾਰ, ਕੋਟਿਕ ਲਖਮੀ ਕਰੈ ਸ਼ਿੰਗਾਰ। ਭਗਤ ਜੀ ਮਹਾਰਾਜ ਕਹਿੰਦੇ ਕਰੋੜਾਂ ਹੀ ਕੁਬੇਰ ਕਹਿੰਦੇ ਨੇ ਕੁਬੇਰ ਨੂੰ, ਜਿਹੜਾ ਖਜ਼ਾਨੇ ਦਾ ਮਾਲਕ, ਜਿਹਦੇ ਖਜ਼ਾਨੇ 'ਚ 9 ਨਿੱਧਾਂ ਪਈਆਂ ਨੇ। ਤੇ ਇੱਥੇ ਇੱਕ ਨਹੀਂ ਕਿਹਾ, ਕਬੀਰ ਜੀ ਕਹਿੰਦੇ ਕਰੋੜਾਂ ਹੀ ਕੁਬੇਰ ਪਰਮੇਸ਼ਰ ਦੇ ਖਜ਼ਾਨੇ ਭਰਨ ਲੱਗੇ ਹੋਏ ਨੇ, ਉਹਦੇ ਖਜ਼ਾਨਚੀ ਨੇ। ਕੋਟਕ ਲਖਮੀ ਕਰੈ ਸ਼ਿੰਗਾਰ, ਇੱਕ ਲਖਮੀ ਨਹੀਂ, ਅਸੀਂ ਤੇ ਇੱਕ ਦੀ ਫੋਟੋ ਲਾ ਕੇ ਧੂਫ ਦੇਈ ਜਾਂਦੇ ਹਾਂ। ਕਬੀਰ ਜੀ ਮਹਾਰਾਜ ਕਹਿੰਦੇ ਕਰੋੜਾਂ ਹੀ ਲక్ష్ਮੀ ਦੇਵੀਆਂ, ਕਰੋੜਾਂ ਹੀ ਦੇਵੀਆਂ ਉਹਦਾ ਸ਼ਿੰਗਾਰ ਕਰਦੀਆਂ, ਉਹਦੀ ਸੇਵਾ ਦੇ ਵਿੱਚ ਲੱਗੀਆਂ ਨੇ। ਕੋਟਿਕ ਪਾਪ ਪੁੰਨ ਬਹੁ ਹਿਰੈ, ਕਰੋੜਾਂ ਹੀ ਪਾਪ ਤੇ ਪੁੰਨ ਉਸ ਮਾਲਕ ਦੇ ਦਰਸ਼ਨ ਕਰਨ ਵਾਸਤੇ ਉਹਦੇ ਮੂੰਹ ਵੱਲ ਵੇਖ ਰਹੇ ਨੇ ਵੀ ਮਾਲਕ ਜੀ ਹੁਕਮ ਕਰੋ, ਅਸੀਂ ਕਿੱਥੇ ਜਾ ਕੇ ਵਰਤੀਏ, ਕਿੱਥੇ ਜਾ ਕੇ ਆਪਣਾ ਵਿਸਥਾਰ ਕਰੀਏ। ਇੰਦਰ ਕੋਟ ਜਾ ਕੀ ਸੇਵਾ ਕਰੈ, ਕਰੋੜਾਂ ਹੀ ਇੰਦਰ ਉਹਦੀ ਸੇਵਾ ਕਰ ਰਹੇ ਨੇ ਜਿਹੜੇ ਸਵਰਗਾਂ ਦੇ ਮਾਲਕ ਨੇ। 56 ਕੋਟ ਜਾ ਕੇ ਪ੍ਰਤਿਹਾਰ, ਪ੍ਰਤਿਹਾਰ ਕਹਿੰਦੇ ਨੇ ਜੀ ਦਰਵਾਜ਼ੇ ਤੇ ਪਹਿਰਾ ਦੇਣ ਵਾਲੇ ਨੂੰ, ਵੀ ਬਾਹਰੋਂ ਕੋਈ ਆਉਂਦਾ ਹੋਵੇ ਉਹਨੂੰ ਪੁੱਛਣਾ ਵੀ ਤੂੰ ਕਿੱਧਰ ਆਇਆ, ਤੇ ਆਉਣ ਵਾਲੇ ਲਈ ਦਰਵਾਜ਼ਾ ਖੋਲ੍ਹਣਾ ਤੇ ਬਾਹਰ ਜਾਣ ਵਾਲੇ ਲਈ ਦਰਵਾਜ਼ਾ ਖੋਲ੍ਹਣਾ। ਆਓ ਭਗਤ ਕਰਨੀ ਆਉਣ ਤੇ ਜਾਣ ਵਾਲੇ ਦੀ। ਇਸ ਨੂੰ ਭਗਤ ਨਾਮਦੇਵ ਸਾਹਿਬ ਕਹਿੰਦੇ ਨੇ 56 ਕੋਟ ਮੇਘਮਾਲਾ ਪਾਣੀ ਹਾਰੀਆ, 56 ਕਰੋੜ ਬੱਦਲ ਉਸ ਮਾਲਕ ਵਾਹਿਗੁਰੂ ਦੇ ਦਰਬਾਨ ਬਣੇ ਖੜੇ ਨੇ। ਫਿਰ ਕਹਿੰਦੇ ਹਨ ਨਗਰੀ ਨਗਰੀ ਖੇਤ ਅਪਾਰ, ਇਹਨਾਂ ਦੀ ਡਿਊਟੀ ਲੱਗੀ ਵੀ ਤੁਸੀਂ ਨਗਰ ਨਗਰ ਫਿਰਨਾ ਹੈ, ਥਾਂ ਥਾਂ ਤੇ ਜਾਓ ਤੇ ਵਰਖਾ ਕਰੋ, ਤੇ ਉਹਦੇ ਹੁਕਮ ਦੇ ਬੱਝੇ ਹੋਏ ਨੇ। ਲਟ ਛੂਟੀ ਵਰਤੈ ਬਿਕਰਾਲ, ਕੋਟ ਕਲਾ ਖੇਲੇ ਗੋਪਾਲ।
ਵਾਲ ਖਿਲਾਰ ਕੇ, ਉਹਨੂੰ ਰੌਦਰ ਰੂਪ ਕਹਿੰਦੇ ਨੇ ਪੁਰਾਣਾਂ 'ਚ, ਭਿਅੰਕਰ ਰੂਪ, ਜਿਵੇਂ ਕਾਲੀ ਦੇਵੀ ਦਾ ਰੂਪ ਹੈ, ਬੜਾ ਭਿਅੰਕਰ ਕਿਸਮ ਦਾ। ਕਹਿੰਦੇ ਨੇ ਐਸੀ ਭਿਅੰਕਰ ਦੇਵੀ ਜਿਹਦਾ ਰੂਪ ਬੜਾ ਰੌਦਰ ਹੈ, ਕਾਲੀ ਦੇਵੀ ਵਰਗੀ, ਜਿਹਦੇ ਹੱਥ 'ਚ ਖੱਪਰ ਹੈ ਤੇ ਲਹੂ ਪੀਂਦੀ ਹੈ ਰਾਖਸ਼ਾਂ ਦਾ, ਜਿਹਦੇ ਕਈ ਹੱਥ ਨੇ ਤੇ ਹਰ ਹੱਥ ਦੇ ਵਿੱਚ ਹਥਿਆਰ ਫੜਾਏ ਹੋਏ ਨੇ, ਔਰ ਜਿਹਦਾ ਇੱਕ ਪੈਰ ਜਿਹਦਾ ਉਹਨੇ ਦਮਨ ਕੀਤਾ ਹੈ ਐਸੇ ਰਾਖਸ਼ ਦੀ ਛਾਤੀ ਦੇ ਉੱਤੇ ਹੈ, ਤੇ ਉਹਦੇ ਗਲ ਦੇ ਵਿੱਚ ਨਰ ਮਾਲਾ ਹੈ, ਨਰ ਮੁੰਡ ਮਾਲਾ ਉਹਨੂੰ ਕਹਿੰਦੇ ਨੇ, ਬੰਦਿਆਂ ਦੇ ਸਿਰਾਂ ਦੀ ਮਾਲਾ ਪਰੋ ਕੇ ਉਹਨੇ ਗਲ 'ਚ ਪਾਈ। ਇਹ ਉਹਦਾ ਰੌਦਰ ਰੂਪ ਹੈ। ਭਾਰਤੀ ਸੱਭਿਅਤਾ ਨੂੰ ਪੜ੍ਹੋ, ਸੰਗੀਤ ਦੀ ਦੇਵੀ ਵੀ ਬਣਾਈ ਹੈ, ਲక్ష్ਮੀ ਦਾ ਵੱਖਰਾ ਆਕਾਰ ਹੈ, ਵਿੱਦਿਆ ਦੀ ਦੇਵੀ ਸਰਸਵਤੀ ਹੈ, ਰੌਦਰ ਰੂਪ ਵਿੱਚ ਕਾਲੀ ਦੇਵੀ ਹੈ। ਇਸੇ ਤਰ੍ਹਾਂ ਹੀ ਦੇਵਤਿਆਂ ਦੇ ਵੱਖਰੇ ਵੱਖਰੇ ਚੱਕਰ ਚਿੰਨ੍ਹ ਬਣਾਏ ਔਰ ਉਹਨਾਂ ਦੀ ਉਸੇ ਤਰ੍ਹਾਂ ਦੀ ਇਮੇਜ ਸਿਰਜੀ ਗਈ। ਕਬੀਰ ਜੀ ਮਹਾਰਾਜ ਫਰਮਾ ਰਹੇ ਨੇ, ਲਟ ਛੂਟੀ ਵਰਤੈ ਬਿਕਰਾਲ। ਵਰਤੈ ਦਾ ਮਤਲਬ ਹੈ ਵੀ ਸੇਵਾ ਕਰ ਰਹੀ। ਕਹਿੰਦੇ ਐਸੀਆਂ ਭਿਅੰਕਰ ਦੇਵੀਆਂ ਕੇਵਲ ਇੱਕ ਨਹੀਂ ਕਰੋੜਾਂ ਹੀ ਉਹਦੇ ਦਰ ਦੇ ਉੱਤੇ, ਵੀ ਜਿਹੜਾ ਵਿਕਰਾਲ ਰੂਪ ਹੈ ਉਹ ਕੇਵਲ ਤਮਾਸ਼ਾ ਕਰਨ ਵਾਸਤੇ ਨੇ, ਉਹਦਾ ਮਨ ਪਰਚਾਉਣ ਵਾਸਤੇ ਨੇ। ਕੋਟ ਕਲਾ ਖੇਲੈ ਗੋਪਾਲ, ਕਹਿੰਦੇ ਨੇ ਆਪਣੀਆਂ ਕਰੋੜਾਂ ਹੀ ਕਲਾ, ਕਰੋੜਾਂ ਹੀ ਚੋਜ ਤੇ ਕੌਤਕ ਇਸ ਸੰਸਾਰ ਦੇ ਵਿੱਚ ਉਸ ਗੋਪਾਲ ਦੇ, ਉਸ ਪਰਮੇਸ਼ਰ ਦੇ ਵਰਤ ਰਹੇ। ਕਿੰਨੇ ਅਚਰਜ ਕਰੋੜਾਂ ਹੀ ਕੌਤਕ ਉਹ ਸੰਸਾਰ ਦੇ ਵਿੱਚ ਹਰ ਪਲ ਵਰਤਾ ਰਿਹਾ। ਕੋਟ ਜਗ ਜਾ ਕੈ ਦਰਬਾਰ, ਕਰੋੜਾਂ ਹੀ ਅਸ਼ਵਮੇਧ ਵਰਗੇ, ਨਰਮੇਧ, ਗੋਮੇਧ। ਵੈਸੇ ਵੇਦਾਂ 'ਚ ਤਿੰਨ ਕਿਸਮ ਦੇ ਯੱਗਾਂ ਦਾ ਜ਼ਿਕਰ ਹੈ। ਅਸ਼ਵ ਸੰਸਕ੍ਰਿਤ 'ਚ ਘੋੜੇ ਨੂੰ ਕਹਿੰਦੇ ਨੇ, ਗੋਮੇਧ ਦਾ ਮਤਲਬ ਹੈ ਗਾਂ ਦੀ ਬਲੀ ਦੇ ਕੇ ਕੀਤਾ ਜਾਣ ਵਾਲਾ ਯੱਗ, ਤੇ ਨਰ ਮਤਲਬ ਮਨੁੱਖ ਦੀ ਬਲੀ ਦੇ ਕੇ ਕੀਤਾ ਜਾਣ ਵਾਲਾ ਯੱਗ। ਐਸੇ ਯੱਗਾਂ ਦਾ ਜ਼ਿਕਰ ਵੈਦਿਕ ਵਿਚਾਰਧਾਰਾ 'ਚ ਆਉਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਅਜਿਹੀਆਂ ਬਲੀਆਂ ਨੂੰ, ਯੱਗਾਂ ਨੂੰ ਕਰਮਕਾਂਡ ਦੱਸਿਆ। ਤੇ ਸਾਹਿਬ ਸਤਿਗੁਰੂ ਮਹਾਰਾਜ ਇੱਥੇ ਫਰਮਾ ਰਹੇ ਨੇ, ਕੋਟ ਜੱਗ ਜਾ ਕੇ ਦਰਬਾਰ, ਉਹਦੇ ਦਰਬਾਰ 'ਚ ਕਰੋੜਾਂ ਹੀ। ਇੱਥੇ ਤੇ ਇੱਕ ਯੱਗ ਕਰਨ ਵਾਲੇ ਨੂੰ ਆਖਿਆ ਜਾਂਦਾ ਹੈ ਵੀ ਉਹ ਚੱਕਰਵਰਤੀ ਰਾਜਾ ਹੈ, ਫਲਾਨੇ ਦੇਵਤੇ ਨੇ ਏਡਾ ਵੱਡਾ ਯੱਗ ਕੀਤਾ, ਫਲਾਨੇ ਰਿਸ਼ੀ ਨੇ ਯੱਗ ਕੀਤਾ, ਉਹਦਾ ਕੀਤਾ ਇੱਕ ਦੋ ਯੱਗ ਜਿਹੜੇ ਸਨ ਉਹ ਪੁਰਾਣਾਂ ਦੀ ਲਿਖਤ ਬਣ ਗਏ। ਪਰ ਉਸ ਮਾਲਕ ਦੇ ਦਰ ਤੇ ਰੋਜ਼ ਹੀ ਯੱਗ ਹੋ ਰਹੇ ਨੇ। ਜਿੰਨੀ ਅੱਗ ਸੰਸਾਰ 'ਚ ਬਲ ਰਹੀ ਸਭ ਯੱਗ ਹੀ ਹੈ। ਸਮੁੰਦਰਾਂ ਦੇ ਪਾਣੀ ਦਾ ਸੀਨਾ ਚੀਰ ਕੇ ਜਵਾਲਾਮੁਖੀ ਪ੍ਰਗਟ ਹੋ ਰਹੇ ਨੇ, ਇਹ ਕੁਦਰਤੀ ਯੱਗ ਹੋ ਰਿਹਾ। ਸਾਡੇ ਸਰੀਰ ਵਿੱਚ ਅਗਨੀ ਬਲ ਰਹੀ ਹੈ, ਭੋਜਨ ਨੂੰ ਤਪਾ ਰਹੀ, ਐਨਰਜੀ ਦੇ ਰਹੀ ਹੈ, ਯੱਗ ਦੀ ਵੇਦੀ ਤਾਂ ਬਲ ਰਹੀ ਹੈ ਕਰੋੜਾਂ ਹੀ। ਤੇ ਫਿਰ ਭਗਤ ਜੀ ਮਹਾਰਾਜ ਫਰਮਾਉਂਦੇ ਨੇ, ਗੰਧਰਵ ਕੋਟ ਕਰੈ ਜੈਕਾਰ। ਗੰਧਰਵ ਦੇਵਤਿਆਂ ਦੇ ਦਰਬਾਰ ਵਿੱਚ ਰਾਗ ਗਾਇਨ ਕਰਨ ਵਾਲੇ ਰਾਗੀ, ਕਰੋੜਾਂ ਹੀ ਗੰਧਰਵ ਉਸ ਦੇ ਦਰਬਾਰ ਦੇ ਵਿੱਚ ਰੋਜ਼ ਗਾਇਨ ਕਰ ਰਹੇ ਨੇ ਉਹਦੀ ਸਿਫਤ ਨੂੰ। ਸੋਦਰ ਦਾ ਸ਼ਬਦ ਆਪਾਂ ਪੜ੍ਹਦੇ ਹਾਂ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ। ਜਦੋਂ ਇਹਦਾ ਪਹਿਲੀ ਪੰਕਤੀ ਪੜ੍ਹਦੇ ਹਾਂ, ਇਸ ਸ਼ਬਦ ਤਿੰਨ ਵਾਰ ਇਹ ਗੁਰੂ ਗ੍ਰੰਥ ਸਾਹਿਬ ਚ ਆਉਂਦਾ ਹੈ, ਜਪਜੀ ਸਾਹਿਬ ਦੀ ਬਾਣੀ ਚ, ਸੋਦਰ ਦੇ ਸਿਰਲੇਖ ਹੇਠ, ਰਾਗ ਆਸਾ ਦੇ ਵਿੱਚ। ਤਿੰਨੇ ਵਾਰ ਇਹਦੀ ਸ਼ਬਦਾਵਲੀ ਵਿੱਚ ਥੋੜ੍ਹਾ ਥੋੜ੍ਹੀ ਭਿੰਨਤਾ ਹੈ, ਅੰਤਰ ਹੈ, ਫਰਕ ਹੈ। ਮਹਾਰਾਜ ਉੱਥੇ ਕਹਿੰਦੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੈ। ਵਾਹਿਗੁਰੂ, ਕੈਸਾ ਅਚਰਜ ਰੂਪ ਹੈ ਤੇਰਾ ਦਰਬਾਰ, ਜਿੱਥੇ ਤੂੰ ਸਾਰੇ ਸੰਸਾਰ ਦੀ ਸੰਭਾਲ ਕਰ ਰਿਹਾ ਹੈ, ਕੁੱਲ ਕਾਇਨਾਤ ਨੂੰ ਤੂੰ ਮੈਨੇਜ ਕਰਕੇ ਚਲਾ ਰਿਹਾ, ਤੇ ਆ ਬਾਕੀ ਸਾਰੇ ਤੇਰੇ ਚਰਨਾਂ ਦੀ ਸੇਵਾ ਕਰ ਰਹੇ ਨੇ, ਪਾਣੀ ਭਰ ਰਹੇ ਨੇ, ਤੇਰੇ ਦਰਬਾਰ ਅੱਗੇ ਖੜੇ ਨੇ। ਹਜ਼ੂਰ ਕਹਿੰਦੇ ਨੇ, ਵਿਦਿਆ ਕੋਟ ਸਭੈ ਗੁਣ ਕਹੈ, ਕਰੋੜਾਂ ਕਿਸਮ ਦੀਆਂ ਵਿਦਿਆ ਤੇਰੇ ਗੁਣ ਬਿਆਨ ਕਰ ਰਹੀਆਂ ਨੇ, ਤੇਰੀ ਸਿਫਤ ਕਰ ਰਹੀਆਂ ਨੇ। ਤਉ ਪਾਰ ਬ੍ਰਹਮ ਕਾ ਅੰਤ ਨ ਲਹੈ। ਇਹਦੇ ਬਾਵਜੂਦ ਵੀ ਹੇ ਮੇਰੇ ਪਾਰ ਬ੍ਰਹਮ ਪਰਮੇਸ਼ਰ, ਤੂੰ ਇੰਨਾ ਬੇਅੰਤ ਹੈ ਵੀ ਤੇਰਾ ਅੰਤ ਨਹੀਂ ਪਾਇਆ ਜਾ ਸਕਿਆ, ਤੈਨੂੰ ਕਥਿਆ ਨਹੀਂ ਜਾ ਸਕਿਆ। 52 ਕੋਟ ਜਾ ਕੈ ਰੋਮਾਵਲੀ, 52 ਮਤਲਬ ਬੌਣਾ, 52 ਅਵਤਾਰ ਹੋਇਆ, ਜਿਸ ਨੇ ਢਾਈ ਕਰੋਂ ਅਢਾਈ ਧਰਤੀ ਮੰਗੀ, 52 ਰੂਪ ਬਹਾਨੈ, ਕਿਉ ਪਇਆਲ ਜਾਏ ਕਿਉ ਛਲੀਏ ਜੇਬਲ ਰੂਪ ਛਾਨੈ। ਉਹਨੇ ਰਾਜਾ ਪ੍ਰੀਖਿਤ ਨੂੰ ਛਲ ਲਿਆ, ਉਹਨੂੰ ਜਾ ਕੇ ਕਿਹਾ ਵੀ ਮੈਂ ਤੇਰੇ ਕੋਲੋਂ ਦਾਨ ਚਾਹੁੰਦਾ। ਉਹਨੇ ਕਿਹਾ ਜੋ ਮੰਗੋਗੇ ਹਾਜ਼ਰ ਕਰਾਂਗਾ। ਉਹਨੇ ਕਿਹਾ ਮੈਨੂੰ 2.5 ਕਦਮ ਧਰਤੀ ਚਾਹੀਦੀ ਹੈ। 2.5 ਕਦਮਾਂ ਦੇ ਵਿੱਚ ਹੀ ਉਹਨੇ ਸਾਰੀ ਧਰਤੀ ਨੂੰ, ਆਕਾਸ਼ ਨੂੰ, ਪਤਾਲ ਨੂੰ ਮਿੱਥ ਲਿਆ ਤੇ ਬਾਕੀ ਅੱਧਾ ਕਦਮ ਜਿਹੜਾ 2 ਕਦਮਾਂ 'ਚ ਉਹਨੇ ਮਾਪ ਲਿਆ ਤੇ ਅੱਧਾ ਕਦਮ ਉਹਦੀ ਛਾਤੀ ਤੇ ਰੱਖ ਕੇ ਪੂਰਾ ਕੀਤਾ। ਛਲੀਆ ਬਣ ਕੇ ਕਹਿੰਦੇ ਨੇ ਵਿਸ਼ਨੂੰ 52 ਰੂਪ ਧਾਰ ਕੇ ਆਇਆ। Gurbani ਅਵਤਾਰਵਾਦ ਦੇ ਇਸ ਭਾਵ ਦਾ ਖੰਡਨ ਕਰਦੀ ਹੈ। ਰੱਬ ਨੂੰ ਕੱਛੂ ਕੁੰਮਾ ਬਣ ਕੇ ਆਉਣ ਦੀ, ਸੂਰ ਬਣ ਕੇ ਆਉਣ ਦੀ ਲੋੜ ਨਹੀਂ ਧਰਤੀ ਤੇ। ਵਰਾਹ ਅਵਤਾਰ ਸੂਰ ਨੂੰ ਕਹਿੰਦੇ ਨੇ। ਬੜੀ ਅਚਰਜ ਕਹਾਣੀ ਹੈ। ਦੈਂਤਾਂ ਨੇ ਵੇਦ ਲੁਕੋ ਦਿੱਤੇ ਗੰਦਗੀ ਦੇ ਢੇਰ ਵਿੱਚ। ਭਗਵਾਨ ਦੇ ਕੋਲ ਪੁਕਾਰ ਪਹੁੰਚੀ, ਵਿਸ਼ਨੂੰ ਹੀ ਭਗਵਾਨ ਹੈ ਪੁਰਾਣਾਂ ਦਾ, ਵੇਦ ਨਹੀਂ ਲੱਭਦੇ। ਭਗਵਾਨ ਨੇ ਅੰਤਰ ਧਿਆਨ ਹੋ ਕੇ ਵੇਖਿਆ ਵੀ ਵੇਦ ਤਾਂ ਗੰਦਗੀ ਦੇ ਢੇਰ ਚ ਲੁਕੋਏ ਨੇ ਤੇ ਸੂਰ ਗੰਦਗੀ ਚ ਮੂੰਹ ਮਾਰਦਾ, ਉਹਨੂੰ ਸੂਰ ਦਾ ਰੂਪ ਧਾਰਨ ਕਰਕੇ ਧਰਤੀ ਤੇ ਆਉਣਾ ਪਿਆ ਤੇ ਉਹਨੇ ਜਾ ਕੇ ਉਹ ਗੰਦ ਫੋਲਿਆ, ਰੂੜੀ ਫੋਲੀ, ਉਹਦੇ ਵਿੱਚੋਂ ਵੇਦ ਕੱਢ ਕੇ ਉਹਨੇ ਦਿੱਤੇ। ਮੋਹਣੀ ਅਵਤਾਰ ਧਾਰਨ ਕੀਤਾ। ਮੋਹਣੀ ਦਾ ਮਤਲਬ ਹੁੰਦਾ ਬਹੁਤ ਸੁੰਦਰ ਇਸਤਰੀ ਦਾ। ਦੇਵਤੇ ਤੇ ਦੈਂਤਾਂ ਦੇ ਵਿੱਚ ਯੁੱਧ ਹੋ ਰਿਹਾ ਸੀ ਅੰਮ੍ਰਿਤ ਨੂੰ ਲੈ ਕੇ। 14 ਰਤਨ ਨਿਕਲੇ ਸਮੁੰਦਰ ਅੜਕੇ ਤੇ ਅੰਮ੍ਰਿਤ ਤੇ ਰੌਲਾ ਪੈ ਗਿਆ।
ਰਿੜਕਿਆ ਦੋਵਾਂ ਨੇ, ਮਿਹਨਤ ਦੋਵਾਂ ਨੇ ਕੀਤੀ ਤੇ ਦੇਵਤੇ ਚਾਹੁੰਦੇ ਸਨ ਵੀ ਅਸੀਂ ਪੀ ਜਾਈਏ ਇਕੱਲੇ ਤੇ ਰਾਖਸ਼ਾਂ ਨੂੰ। ਦੇਵਤੇ ਵੀ ਜਿੱਥੇ ਬੇਈਮਾਨੀ ਕਰਨਗੇ ਉੱਥੇ ਚੱਲੇਗਾ ਕਿਵੇਂ? ਵੀ ਜੇ ਅਗਲਿਆਂ ਨੇ ਜ਼ੋਰ ਲਾਇਆ ਤੇ ਉਹਨਾਂ ਨੂੰ ਵੀ ਹਿੱਸਾ ਦਿਓ। ਉਹਨਾਂ ਨੇ ਭਾਂਡਾ ਇੱਕ ਲੈ ਲਿਆ ਜਿਹਦੇ ਦੋ ਹਿੱਸੇ ਸਨ, ਦੋ ਪਾਸੇ ਉਹਦੇ ਸੁਰਾਖ ਸਨ, ਇੱਕ ਪਾਸੇ ਸ਼ਰਾਬ ਪਾ ਲਈ ਤੇ ਇੱਕ ਪਾਸੇ ਉਹਨਾਂ ਨੇ ਅੰਮ੍ਰਿਤ ਪਾ ਲਿਆ ਤੇ ਆਖਿਆ ਵੀ ਇੱਕ ਪਾਸੇ ਭਾਈ ਦੇਵਤੇ ਕਤਾਰ ਲਾ ਲਓ, ਦੂਜੇ ਪਾਸੇ ਰਾਖਸ਼ ਲਾ ਲਓ। ਜਦੋਂ ਦੈਂਤਾਂ ਵੱਲ ਨੂੰ ਟੇਢਾ ਕਰਨ ਭਾਂਡਾ ਤੇ ਸ਼ਰਾਬ ਵਾਲਾ ਪਾਸਾ ਕਰ ਦਿਆ ਕਰਨ, ਤੇ ਜਦੋਂ ਆਪਣੇ ਬੰਦਿਆਂ ਵੱਲ ਕਰਿਆ ਕਰਨ ਤਾਂ ਉਸ ਵੇਲੇ ਉਹ ਅੰਮ੍ਰਿਤ ਪਿਆ ਦਿਆ ਕਰਨ। ਰਾਹੂ ਤੇ ਕੇਤੂ ਨੂੰ ਸ਼ੱਕ ਪੈ ਗਿਆ ਵੀ ਕੋਈ ਗੜਬੜ ਹੈ। ਉਹ ਉੱਠੇ ਤੇ ਦੇਵਤਿਆਂ ਵਾਲੀ ਪੰਗਤ 'ਚ ਆ ਕੇ ਬਹਿ ਗਏ। ਸਿਆਣੇ ਨਿਕਲੇ, ਪਹਿਲਾਂ ਅੰਮ੍ਰਿਤ ਪੀ ਲਿਆ, ਫਿਰ ਰੌਲਾ ਪਾ ਲਿਆ ਵੀ ਇਹ ਤਾਂ ਆਪਣੇ ਨਾਲ ਧੋਖਾ ਹੋ ਰਿਹਾ। ਲੜਾਈ ਹੋਈ, ਜਿੱਥੇ ਅੰਮ੍ਰਿਤ ਜਾ ਕੇ ਡੁੱਲਿਆ ਉੱਥੇ 12 ਸਾਲ ਬਾਅਦ ਕੁੰਭ ਦਾ ਮੇਲਾ ਲੱਗਦਾ। ਇਹ ਪੁਰਾਣਾਂ ਦੀ ਕਥਾ ਹੈ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ 'ਚ ਇਸ ਦਾ ਹਵਾਲਾ ਦਿੰਦੇ ਨੇ, ਪੁਰਾਣਾਂ ਦੀ ਕਥਾ ਹੈ। ਹੁਣ ਉਹ ਹਵਾਲਾ ਇਹ ਹੈ ਵੀ ਫਿਰ ਮੋਹਨੀ ਰੂਪ ਧਾਰ ਕੇ ਦੈਂਤਾਂ ਨੂੰ ਭਰਮਾਉਣ ਵਾਸਤੇ ਵਿਸ਼ਨੂੰ ਆਇਆ ਤੇ ਉਹਨੇ ਵੀ ਇਹ ਆ ਕੇ ਸੁਲ੍ਹਾ ਨਹੀਂ ਕਰਾਈ ਵੀ ਭਾਈ ਉਹਨਾਂ ਦਾ ਵੀ ਹੱਕ ਹੈ ਤੇ ਉਹਨਾਂ ਨੂੰ ਦੇ ਦਿਓ। ਉਹਨੇ ਉਹਨਾਂ ਨੂੰ ਧੋਖਾ ਦੇਣ ਵਾਸਤੇ ਸਾਥ ਦਿੱਤਾ ਦੇਵਤਿਆਂ ਦਾ, ਜਿੱਥੇ ਇੰਦਰ ਵਰਗੇ ਵਿਭਚਾਰੀ ਰਾਜੇ ਨੇ ਸਵਰਗ ਲੋਕ ਵਿੱਚ, ਜਿਹਦਾ ਹਵਾਲਾ ਬਾਣੀ ਗੌਤਮ ਤਪਾ ਹਿੱਲਿਆ ਅਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਿ ਸਰੀਰ ਚੇਨ ਪਾਗੂ ਹੋਏ ਤਾਮਨ ਪਛੋਤਾਇਆ। ਕੋਈ ਜਾਣ ਨਾ ਭੁੱਲੇ ਭਾਈ। ਸੋ ਸਾਹਿਬ ਸਤਿਗੁਰੂ ਮਹਾਰਾਜ ਇੱਥੇ ਫਰਮਾਉਂਦੇ ਨੇ ਵੀ ਐਸੇ ਰੂਪਾਂ ਦੀ ਪੂਜਾ ਕਰਕੇ ਤੁਸੀਂ ਧੋਖੇ ਤੋਂ ਮੁਕਤ ਕਿਵੇਂ ਹੋ ਸਕਦੇ ਹੋ? ਜੈਸਾ ਸੇਵੈ ਤੈਸੋ ਹੋਏ, ਜਿਹਦਾ ਚਿੰਤਨ ਕਰੋਗੇ ਉਹੋ ਜਿਹੇ ਹੋ ਜਾਓਗੇ। ਜੇ ਇਸ਼ਟ ਧੋਖੇਬਾਜ਼ ਹੈ ਤੇ ਉਹਦੀ ਉਪਾਸਨਾ ਕਰਕੇ ਤੁਸੀਂ ਛਲ ਕਪਟ ਤੋਂ ਰਹਿਤ ਕਿਵੇਂ ਜ਼ਿੰਦਗੀ ਜੀ ਸਕਦੇ ਹੋ? ਸੁਰਤ ਦਾ ਵਹਾਅ ਉਹੋ ਜਿਹਾ ਹੀ ਹੋਣਾ ਜਿਸ ਪਾਸੇ ਵੱਲ ਤੁਸਾਂ ਤੁਰਨਾ ਹੈ। ਸੋ ਹਜ਼ੂਰ ਫਰਮਾਉਂਦੇ ਨੇ ਕਰੋੜਾਂ ਹੀ 52 ਅਵਤਾਰ ਉਸ ਪਰਮੇਸ਼ਰ ਦੇ ਤਨ ਦੇ ਰੋਮ ਬਰਾਬਰ ਵੀ ਨਹੀਂ। ਫਿਰ ਫਰਮਾਉਂਦੇ ਨੇ ਰਾਵਣ ਸੈਨਾ ਜਹਾਂ ਤੇ ਛਲੀ, ਜਿਸ ਨੇ ਰਾਵਣ ਦੀ ਸੈਨਾ ਨੂੰ ਛਾਲਿਆ ਉਹ ਸ਼੍ਰੀ ਰਾਮਚੰਦਰ ਵਰਗੇ ਵੀ ਕਰੋੜਾਂ ਹੀ ਉਸ ਮਾਲਕ ਵਾਹਿਗੁਰੂ ਦੇ ਦਰਬਾਰ ਅੱਗੇ ਨੇ। ਸਹਸ ਕੋਟ ਬਹੁ ਕਹਿਤ ਪੁਰਾਨ, ਦੁਰਯੋਧਨ ਕਾ ਮਥਿਆ ਮਾਨ। ਜਿਹਨੇ ਦੁਰਯੋਧਨ ਦਾ ਹੰਕਾਰ ਤੋੜਿਆ ਤੇ ਜਿਸ ਨੂੰ ਪੁਰਾਣ ਵਡਿਆਉਂਦੇ ਨੇ ਭਾਗਵਤ ਪੁਰਾਣ, ਉਹ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਵਰਗੇ ਵੀ ਉਸ ਪਰਮੇਸ਼ਰ ਵਾਹਿਗੁਰੂ ਦੇ ਸਾਹਮਣੇ ਕਰੋੜਾਂ ਹੀ ਨੇ, ਕਰੋੜਾਂ ਹੀ, ਇੱਕ ਨਹੀਂ ਦੋ ਨਹੀਂ ਕਰੋੜਾਂ ਹੀ। ਉਹਦੀ ਹਸਤੀ ਇੰਨੀ ਉੱਚੀ ਤੇ ਵੱਡੀ ਹੈ।
ਕੰਦਰਪ ਕੋਟ ਜਾ ਕੇ ਲਵੈ ਨਾ ਧਰੈ, ਇਹਨੂੰ ਕਾਮ ਦੇਵਤਾ ਕਹਿੰਦੇ ਨੇ। ਕਹਿੰਦੇ ਨੇ ਜਿਹੜਾ ਕਾਮ ਦੇਵਤਾ, ਕਾਮਦੇਵ, ਜਿਸ ਦੇ ਬਾਰੇ ਲਿਖਿਆ ਅੰਤਰ ਅੰਤਰ ਮਨਸਾ ਰਹਿ, ਜਿਹੜਾ ਲੋਕਾਂ ਦੇ ਅੰਦਰ ਦੀ ਵਾਸ਼ਨਾ ਖਿੱਚ ਲੈਂਦਾ ਹੈ, ਰਸਤੇ ਤੋਂ ਭਟਕਾ ਦਿੰਦਾ ਹੈ, ਜਿਹਦੇ ਵੱਲ ਅੱਖ ਖੜਾ ਕੇ ਕੋਈ ਨਹੀਂ ਵੇਖ ਸਕਦਾ, ਅੱਖ ਦੇ ਫੋਰ ਵਿੱਚ ਜਿਹੜਾ ਬੰਦੇ ਨੂੰ ਛੱਲ ਲਵੇ, ਐਸੇ ਕਾਮਦੇਵ ਕਰੋੜਾਂ ਹੀ ਉਸ ਮਾਲਕ ਵਾਹਿਗੁਰੂ ਦੇ ਦਰ ਦੇ ਪਾਣੀਹਾਰ ਨੇ, ਸੇਵਕ ਨੇ, ਗੁਲਾਮ ਨੇ। ਫਿਰ ਅਖੀਰ ਤੇ ਫਰਮਾਇਆ, ਕਹਿ ਕਬੀਰ ਸੁਨ ਸਾਰੰਗ ਪਾਨ। ਕਬੀਰ ਜੀ ਕਹਿੰਦੇ ਮੈਂ ਤਾਂ ਇੱਕੋ ਹੀ ਅਰਦਾਸ ਕਰਦਾ, ਹੇ ਮੇਰੇ ਭਗਵਾਨ, ਮੇਰੇ ਪਰਮੇਸ਼ਰ, ਹੇ ਗਿਆਨ ਤੇ ਭਗਤੀ ਦੇ ਤੀਰ ਮਾਰਨ ਵਾਲੇ, ਹੇ ਮੇਰੇ ਪਰਮੇਸ਼ਰ ਸਰਵ ਵਿਆਪੀ ਜੀ, ਦੇ ਅਭੈ ਪਦ ਮੰਗੋ ਦਾਨ। ਮੈਂ ਤਾਂ ਤੇਰੇ ਦਰ ਤੇ ਖਲੋ ਕੇ ਇੱਕੋ ਦਾਨ ਮੰਗਦਾ, ਉਹ ਕੀ ਹੈ? ਮੇਰੇ ਅੰਦਰ ਦੇ ਸਹਿਮ, ਮੇਰੇ ਅੰਦਰ ਦੇ ਡਰ ਦੂਰ ਕਰ, ਮੈਨੂੰ ਨਿਰਭੈਤਾ ਦੀ ਅਵਸਥਾ ਬਖਸ਼, ਜਿੱਥੇ ਵਿਸ਼ੇ ਵਿਕਾਰਾਂ ਦਾ ਭੈ ਨਹੀਂ, ਆਤਮਿਕ ਮੌਤ ਦਾ ਭੈ ਨਹੀਂ। ਇਹ ਉਪਾਸ਼ਨਾ, ਇਹ ਭਗਤੀ ਨਿਰਗੁਣ ਸਰੂਪ ਦੀ ਹੈ, ਜੋ ਜੋਤ ਰੂਪ ਵਿੱਚ ਹੈ, ਜਿਹਦਾ ਹੁਕਮ, ਜਿਹਦੀ ਰਜ਼ਾ, ਜਿਹਦਾ ਭਾਣਾ ਸਿਰਮੌਰ ਹੈ। ਜੋ ਪਰਮੇਸ਼ਰ ਵਾਹਿਗੁਰੂ ਸੰਕਟ ਵਿੱਚ ਨਹੀਂ ਪੈਂਦਾ, ਜੂਨਾਂ 'ਚ ਨਹੀਂ ਆਉਂਦਾ, ਜਨਮ ਨਹੀਂ ਲੈਂਦਾ, ਮਰਦਾ ਨਹੀਂ, ਐਸਾ ਸਰਵਵਿਆਪੀ ਪਰਮੇਸ਼ਰ ਵਾਹਿਗੁਰੂ ਜੀ ਦੀ ਉਪਾਸ਼ਨਾ ਸਾਹਿਬ ਨੇ ਆਪ ਕੀਤੀ ਔਰ ਐਸੀ ਉਪਾਸ਼ਨਾ ਕਰਨ ਵਾਲੇ ਭਗਤਾਂ ਦੀ ਬਾਣੀ ਹੀ ਮਹਾਰਾਜ ਨੇ ਆਪ ਇਕੱਤਰ ਕੀਤੀ ਔਰ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਬਾਣੀ ਨੂੰ ਪੋਥੀ ਸਾਹਿਬ ਵਿੱਚ ਸੰਕਲਨ ਕਰਕੇ ਸਾਡੀ ਝੋਲੀ ਵਿੱਚ ਅਦੁੱਤੀ ਦੌਲਤ ਪਾਈ। ਐਸੇ ਸਤਿਗੁਰੂ ਮਹਾਰਾਜ ਦੇ ਮੈਂ ਫਿਰ ਬਿਨੈ ਕਰਦਾ, ਜਦੋਂ ਵੀ ਭਗਤਾਂ ਦੇ ਸ਼ਬਦ ਪੜ੍ਹਦੇ ਹੋ, ਭਗਤਾਂ ਦੀ ਬਾਣੀ ਪੜ੍ਹਦੇ ਹੋ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਪਰਉਪਕਾਰੀ ਦੇਣ ਜ਼ਰੂਰ ਚੇਤੇ 'ਚ ਰੱਖਿਆ ਕਰੀਏ ਕਿ ਅੱਜ ਅਸੀਂ ਉਹਨਾਂ ਦੀ ਬਾਣੀ ਇਸ ਕਰਕੇ ਮੂਲ ਰੂਪ 'ਚ ਪੜ੍ਹ ਰਹੇ ਹਾਂ, ਗੁਰੂ ਸਾਹਿਬ ਨੇ ਇਕੱਤਰ ਕੀਤੀ ਤੇ ਗੁਰੂ ਅਰਜਨ ਸਾਹਿਬ ਨੇ ਸੰਪਾਦਨ ਕੀਤੀ। ਉਸ ਬਾਣੀ ਤੇ ਚੌਰ ਹੁੰਦਾ ਹੈ, ਸਿੰਘਾਸਨ ਤੇ ਬਿਰਾਜਮਾਨ ਹੈ ਉਹ ਬਾਣੀ। ਜਿਨ੍ਹਾਂ ਭਗਤਾਂ ਨੂੰ ਮੰਦਰ ਦੀ ਪੌੜੀ ਚੜ੍ਹਨ ਦਾ ਹੱਕ ਨਹੀਂ, ਗੁਰੂ ਅਰਜਨ ਸਾਹਿਬ ਨੇ ਏਡੀ ਵਡਿਆਈ ਬਖਸ਼ੀ, ਉਹਨਾਂ ਨੂੰ ਆਪ ਤੱਤੀ ਤਵੀ ਤੇ ਸਜਣਾ ਪਿਆ ਇਸ ਕਾਰਜ ਬਦਲੇ। ਬਹੁਤ ਵੱਡੇ ਕਾਰਨ ਨੇ। ਸਾਹਿਬ ਸਤਿਗੁਰੂ ਕਿਰਪਾ ਕਰਨ, ਆਉਣ ਵਾਲੇ ਦੀਵਾਨਾਂ ਵਿੱਚ ਵਿਚਾਰਨ ਦਾ ਆਹਰ ਤੇ ਯਤਨ ਹੋਵੇਗਾ। ਭੁੱਲ ਚੁੱਕ ਦੀ ਖਿਮਾ ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।